ਸੋ welcome to Gobindgarh ਤੋਂ ਬਾਅਦ ਇਹ ਲੱਗੀਆਂ ਹੈਗੀਆਂ ਜੀ ਦੋਨੇ ਪਾਸੇ ਤੋਪਾਂ।
ਅੱਜ ਕੱਲ੍ਹ ਦੇਖੋ ਜਿੱਦਾਂ ਜਿੱਦਾਂ ਮੁੰਡੇ ਹੁਣ ਇਹ ਪੁਰਾਣੇ ਟ੍ਰੈਂਡ ਨੂੰ ਫੋਲੋ ਕਰ
ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਦੀਵਾਰਾਂ ਦੇਖੋ ਕਿੰਨੀਆਂ ਉੱਚੀਆਂ ਉੱਚੀਆਂ ਬਣਾਈਆਂ ਇਹਨਾਂ ਨੇ।
ਸਾਰੇ
ਮੈਂ ਕੱਤਾਂ ਪ੍ਰੀਤਾਂ ਨਾਲ।
ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਈ ਹਾਂ ਜੀ ਮੈਂ ਅੰਮ੍ਰਿਤਸਰ ਦੇ ਵਿੱਚ ਤੇ ਅੱਜ ਮੈਂ ਸਭ ਤੋਂ ਪਹਿਲਾਂ ਦੇਖਣ ਜਾ ਰਹੀ ਹਾਂ ਜੀ ਇਹ ਵਾਲਾ ਗੋਬਿੰਦਗੜ੍ਹ ਦਾ ਕਿਲ੍ਹਾ। ਤੇ ਆਜੋ ਅਸੀਂ ਦੇਖਦੇ ਹਾਂ ਹੁਣ ਅੰਦਰਲੇ ਪਾਸੇ ਉਹ ਸਾਰੇ ਕਿਲ੍ਹੇ ਨੂੰ। ਤੇ ਚਲੋ ਆਜੋ ਹੁਣ ਤੁਸੀਂ ਮੇਰੇ ਨਾਲ।
ਗੋਬਿੰਦਗੜ੍ਹ ਦਾ ਕਿਲ੍ਹਾ ਜਿਹੜਾ ਸੀਗਾ ਉਸ ਭੰਗੀ ਮਿਸਲ ਦੇ ਸਰਦਾਰ ਸਰਦਾਰ ਗੁੱਜਰ ਸਿੰਘ ਨੇ ਸਤਾਰਾਂ ਸੌ ਸੱਠ ਵਿੱਚ ਬਣਾਇਆ ਸੀਗਾ ਤੇ ਅਠਾਰਾਂ ਸੌ ਪੰਜ ਵਿੱਚ ਫਿਰ ਇਹ ਜਿਹੜਾ ਕਿਲ੍ਹਾ ਸੀਗਾ ਉਹ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਅਧੀਨ ਕਰ ਲਿਆ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਅੱਠ ਪੁਸ਼ਤਾਂ ਨੇ ਇਸ ਕਿਲ੍ਹੇ ਤੇ ਰਾਜ ਕੀਤਾ ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਸੱਤਰ ਸਾਲ ਤੱਕ ਇਹ ਜਿਹੜਾ ਕਿਲ੍ਹਾ ਸੀਗਾ ਆਰਮੀ ਦੇ ਅੰਡਰ ਰਿਹਾ ਸੀਗਾ।
ਸੋ welcome to Gobindgarh ਕਿਲ੍ਹਾ। ਤੇ ਆਜੋ ਤੁਹਾਨੂੰ ਮੈਂ ਦਿਖਾਉਣੀ ਹਾਂ ਸਾਰਾ ਗੋਬਿੰਦਗੜ੍ਹ ਦਾ ਕਿਲ੍ਹਾ। ਤੇ ਕਿਲ੍ਹੇ ਦੇ ਅੰਦਰ ਵੜਦੇ ਸਾਰ ਹੀ ਇਹ ਵੱਡਾ ਸਾਰਾ ਘੜਿਆਲ ਲਾਇਆ। ਸ਼ਾਇਦ ਮੇਬੀ ਜਦੋਂ ਕਿਤੇ ਲੜਾਈ ਲੜੋਈ ਹੁੰਦੀ ਹੋਣੀ ਤੇ ਘੜਿਆਲ ਨੂੰ ਵਜਾਉਂਦੇ ਸੀ। ਤੁਹਾਡੇ ਸਵਾਗਤ ਲਈ ਇਹ ਜਿਹੜੇ ਆਪਣੇ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰਦੇ ਮਿਊਜ਼ਿਕ ਇੰਸਟਰੂਮੈਂਟ ਇੱਧਰ ਜਿੱਧਰ ਇਹ ਵਜਾ ਰਹੇ ਸਾਰੇ। ਇੱਧਰ ਵੀ ਬਹੁਤ ਹੀ ਖੂਬਸੂਰਤ ਕਿਲ੍ਹਾ। ਸਾਰਾ ਕਿਲ੍ਹੇ ਦਾ ਮੈਪ ਕਿ ਤੁਸੀਂ ਕਿਹੜੀ ਕਿਹੜੀ ਜਗ੍ਹਾ ਨੂੰ ਪਹਿਲਾਂ ਦੇਖਣਾ ਚਾਹੁੰਦੇ ਹੋ ਤੇ ਤੁਸੀਂ ਪਜ਼ਲ ਨਾ ਹੋ ਤੇ ਇਸ ਕਰਕੇ ਇਹਨਾਂ ਨੇ ਸਾਰਾ ਹੀ ਇਹ ਮੈਪ ਲਗਾਇਆ ਹੈਗਾ ਕਿਲ੍ਹੇ ਦਾ। ਤੁਸੀਂ ਇਹਨੂੰ ਪੜ੍ਹ ਕੇ ਜਿਹੜੀ ਜਿਹੜੀ ਚੀਜ਼ ਤੁਸੀਂ ਦੇਖਣਾ ਚਾਹੁੰਦੇ ਹੋ ਉਹ ਦੇਖ ਸਕਦੇ ਹੋ। ਤੇ ਚਲੋ ਆਜੋ ਫਿਰ ਚੱਲੀਏ ਹੁਣ ਅੱਗੇ।
ਸੋ ਉਸ ਸਮੇਂ ਵਿੱਚ ਕਿਲ੍ਹੇ ਦੀ ਸੁਰੱਖਿਆ ਨੂੰ ਮੱਦੇ ਰੱਖਦੇ ਹੋਏ ਇਹ ਕਿਲ੍ਹੇ ਦੇ ਐਂਟਰ ਦੇ ਵਿੱਚ ਇੱਕ ਨਹਿਰ ਬਣਾਈ ਸੀਗੀ ਤੇ ਨਹਿਰ ਦੀਆਂ ਤੁਸੀਂ ਦੀਵਾਰਾਂ ਦੇਖੋ ਕਿ ਇਹ ਬਿਲਕੁਲ ਸਿੱਧੀਆਂ ਕੋਈ ਨਹੀਂ ਸੀਗੀਆਂ, ਇਹ ਬਿਲਕੁਲ ਇੱਦਾਂ ਸਲਾਈਡ ਦੇ ਬਣਾਏ ਸੀਗੇ ਤਾਂ ਕਿ ਦੁਸ਼ਮਣਾਂ ਨੂੰ ਇਸ ਕੰਧਾਂ ਨੂੰ ਪਾਰ ਕਰਨ ਵਿੱਚ ਦਿੱਕਤ ਆਵੇ। ਤੇ ਇਸ ਨਹਿਰ ਦੇ ਵਿੱਚ ਜਿਹੜਾ ਕਿ ਪਾਣੀ ਡੱਕਿਆ ਜਾਂਦਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦੇ ਚਾਰੇ ਪਾਸੇ ਜਿਹੜੀਆਂ ਦੀਵਾਰਾਂ ਸੀਗੀਆਂ ਉੱਥੇ ਤੋਪਾਂ ਲੱਗੀਆਂ ਸੀ ਤਾਂ ਕਿ ਦੁਸ਼ਮਣਾਂ ਨੂੰ ਇੱਥੇ ਹੀ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀਗੀ। ਤੇ ਕਿਲ੍ਹੇ ਦਾ ਜੋ ਪ੍ਰਬੰਧ ਦੇਖ ਕੇ ਤੇ ਇੱਦਾਂ ਲੱਗਦਾ ਕਿ ਉਸ ਸਮੇਂ ਦੇ ਵਿੱਚ ਬਹੁਤ ਹੀ ਤਗੜੇ ਪ੍ਰਬੰਧ ਹੁੰਦੇ ਸੀਗੇ ਸੇਫਟੀ ਦੇ।
ਸੋ ਆਹ ਜੀ ਨਲੂਆ ਗੇਟ, ਕਿਲ੍ਹੇ ਦੀ ਐਂਟਰੀ ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਕਿੰਨੇ ਕਿੰਨੇ ਵੱਡੇ ਗੇਟ ਬਣਾਏ ਹੁੰਦੇ ਸੀਗੇ ਪ੍ਰੋਟੈਕਸ਼ਨ ਲਈ ਤਾਂ ਕਿ ਦੁਸ਼ਮਣ ਜੋ ਅੰਦਰ ਐਂਟਰ ਨਾ ਕਰ ਸਕਣ। ਤੇ ਚਲੋ ਅੱਜ ਦੇਖਦੇ ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ ਜਦੋਂ ਆਪਣੇ ਉਸ ਦਰਬਾਰ ਵਿੱਚ ਬੈਠਦੇ ਹੋਣਗੇ। ਤੇ ਹੁਣ ਆਪਾਂ ਐਂਟਰ ਕਰਨ ਜਾ ਰਹੇ ਹਾਂ ਜੀ ਇਸ ਗੋਬਿੰਦਗੜ੍ਹ ਕਿਲ੍ਹੇ ਦੀ ਗੈਲਰੀ ਦੇ ਵਿੱਚ ਤੇ ਵੇਖਦੇ ਹਾਂ ਇੱਥੇ ਕਿਹੜੀਆਂ ਕਿਹੜੀਆਂ ਉਹਨਾਂ ਨੇ ਤਸਵੀਰਾਂ ਲਾਈਆਂ। ਸੋ ਇਹਦੇ ਵਿੱਚ ਹੈਗਾ ਵਾ ਮਿਊਜ਼ੀਅਮ ਦੇ ਅੰਦਰ ਪਗੜੀਆਂ ਦਾ ਵਿਖਾਲਾ ਕਿ ਉਸ ਟਾਈਮ ਇਹ ਪੱਗ ਕਿਵੇਂ ਦੀ ਬੰਨ੍ਹਦੀ ਸੀਗੀ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਰਾ ਇਹ, ਤੇ ਤੁਸੀਂ ਨਾਲ ਨਾਲ ਮੇਰੇ ਵੀ ਵੇਖੋ।
ਪਰ ਇਹਨਾਂ ਨੇ ਸ਼ੁਰੂਆਤ ਦੇ ਵਿੱਚ ਹੀ ਲਿਖਿਆ ਹੈਗਾ ਕਿ ਇਹਨਾਂ ਪੁਤਲਿਆਂ ਨੂੰ ਤੁਸੀਂ ਛੂਹਣਾ ਨਹੀਂ ਹੈ। ਤੇ ਇੱਧਰਲੇ ਪਾਸੇ ਸਾਰਾ ਦੱਸਿਆ ਹੈਗਾ ਸਿੱਖ ਅਤੇ ਦਸਤਾਰਾਂ ਤੇ ਪਗੜੀਆਂ ਬਾਰੇ ਵੀ ਤੁਸੀਂ ਪੜ੍ਹ ਸਕਦੇ ਹੋ, story of the story behind of the Sikh pagri। ਇੱਧਰ ਇਹ ਨਿਹੰਗ ਸਿੰਘਾਂ ਦਾ ਪਹਿਰਾਵਾ। ਅੱਜ ਕੱਲ੍ਹ ਦੇਖੋ ਜਿੱਦਾਂ ਜਿੱਦਾਂ ਮੁੰਡੇ ਹੁਣ ਇਹ ਪੁਰਾਣੇ ਟ੍ਰੈਂਡ ਨੂੰ ਫੋਲੋ ਕਰ ਰਹੇ ਆ, ਇਵੇਂ ਦੀਆਂ ਹੀ ਪੱਗੜੀਆਂ ਬੰਨ੍ਹ ਰਹੇ ਆ। ਤੇ ਇੱਧਰ ਛੋਟੇ ਬੱਚਿਆਂ ਨੂੰ ਵੀ ਦਿਖਾਇਆ ਇਹਨਾਂ ਨੇ ਇੱਦਾਂ ਪਗੜੀ ਬੰਨ੍ਹਦੀ। ਮੇਰਾ ਭਾਣਜਾ ਖੁਦ ਵੀ ਇੱਦਾਂ ਦੀ ਪੱਗ ਬੰਨ੍ਹਦਾ ਆ। ਬਿਲਕੁਲ ਛੋਟੇ ਬੱਚਿਆਂ ਦਾ ਰੁਮਾਲਾ, ਜਿਹਨੂੰ ਆਪਾਂ ਪਟਕਾ ਕਹਿ ਦਿੰਦੇ ਆ। ਇੱਧਰ ਇਹਨਾਂ ਨੇ ਦੁਲਹਾ ਦੁਲਹਨ ਵੀ ਬਣਾਏ ਹੈਗੇ ਆ ਕਿ ਦੁਲਹੇ ਦਾ ਪਹਿਰਾਵਾ ਇਵੇਂ ਦਾ ਹੁੰਦਾ ਸੀਗਾ। ਤੇ ਇਹ ਪੂਰਾ ਸਿੱਖੀ ਸਰੂਪ ਦੇ ਵਿੱਚ ਹੈ। ਆਪਣੀਆਂ ਪੰਜਾਬੀ ਭੈਣਾਂ ਜਿਹੜੇ ਅੰਮ੍ਰਿਤ ਛਕ ਕੇ ਪੂਰਾ ਗੁਰੂ ਦੇ ਨਾਲ ਜੁੜ ਜਾਂਦੇ ਆ, ਉਹਨਾਂ ਦਾ ਪਹਿਰਾਵਾ ਇਵੇਂ ਦਾ ਹੁੰਦਾ। ਇੱਧਰ ਆ ਬੀਬੀਆਂ ਭੈਣਾਂ ਪੀਂਘਾਂ ਝੂਟ ਰਹੀਆਂ। ਉਦੋਂ ਇੱਦਾਂ ਦੇ ਚੱਲਦੇ ਸੀਗੇ ਲਹਿੰਗੇ, ਜਿਵੇਂ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਬਹੁਤ ਹੀ ਵਧੀਆ ਚੱਲਦੇ। ਇਹ ਆ ਭੰਗੜੇ ਵਾਲੀ ਪੱਗ, ਇਹ ਭੰਗੜੇ ਵਾਲੀ ਪੂਰੀ ਡਰੈਸ। ਇਹ ਰਾਜਸੀ ਪੱਗ, ਮੀਨਸ ਕਿ ਜਿਹੜੇ ਰਾਜਾ ਮਹਾਰਾਜਾ ਇਵੇਂ ਦੀ ਪੱਗ ਬੰਨ੍ਹਦੇ ਸੀਗੇ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਇਵੇਂ ਪੱਗ ਬੰਨ੍ਹਦੇ ਸੀਗੇ। ਤੇ ਤੁਸੀਂ ਇਸ ਕਿਲ੍ਹੇ ਨੂੰ ਘੁੰਮਣਾ ਚਾਹੁੰਦੇ ਹੋ, ਜੇ ਤੁਹਾਡੇ ਕੋਲ ਤੁਰਨ ਦੀ ਕਪੈਸਿਟੀ ਹੈਗੀ ਹੈ ਤੇ ਤੁਸੀਂ ਇਹਨੂੰ ਘੁੰਮ ਪੈਦਲ ਵੀ ਘੁੰਮ ਕੇ ਦੇਖ ਸਕਦੇ ਹੋ। ਅਗਰ ਤੁਸੀਂ ਨਹੀਂ ਤੁਰ ਸਕਦੇ ਹੈਗੇ ਤੇ ਤੁਸੀਂ ਇੱਥੇ ਗੱਡੀਆਂ ਵੀ ਫਰੰਟ 'ਤੇ ਅਵੇਲੇਬਲ ਹੈਗੀਆਂ, ਤੁਸੀਂ ਉਹਨੂੰ ਵੀ ਹਾਇਰ ਕਰਕੇ ਤੇ ਤੁਸੀਂ ਇਸ ਪੂਰੇ ਕਿਲ੍ਹੇ ਦਾ ਨਜ਼ਾਰਾ ਲੈ ਸਕਦੇ ਹੋ। ਪਰ ਮੈਂ ਤਾਂ ਸੋਚਿਆ ਹੈਗਾ ਕਿ ਪੈਦਲ ਹੀ ਮੈਂ ਘੁੰਮਾਂਗੀ ਤੇ ਸਾਰਾ ਇਸ ਕਿਲ੍ਹੇ ਦਾ ਨਜ਼ਾਰਾ ਮੈਂ ਪੈਦਲ ਹੀ ਵੇਖਾਂਗੀ ਤੇ ਨਾਲ ਨਾਲ ਮੈਂ ਆਪਣੀ ਪਿਆਰੀ ਪਿਆਰੀ YouTube family ਨੂੰ ਵੀ ਸਾਰਾ ਇਹ ਕਿਲ੍ਹਾ ਦਿਖਾਵਾਂਗੀ। ਤੇ ਹੋਪ ਸੋ ਕਿ ਤੁਸੀਂ ਇਸ ਨੂੰ ਦੇਖ ਕੇ ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਕਰੋਗੇ। ਤੇ ਇਹ ਬਣੇ ਹੈਗੇ ਜੀ ਸਾਰੇ ਖੂਫੀਆ ਕਮਰੇ। ਤੇ ਆ ਜਾਓ ਵੇਖੋ ਜੀ ਖੂਫੀਆ ਕਮਰੇ ਵੀ। ਬਹੁਤ ਹਨੇਰਾ ਵਾ, ਲਾਈਟਿੰਗ ਦਾ ਕੋਈ ਸਿਸਟਮ ਨਹੀਂ ਹੈਗਾ। ਵੇਖੋ ਅੰਦਰੋਂ ਕਿੱਦਾਂ ਇਹਨਾਂ ਨੇ ਬਣਾਏ ਹੈਗੇ। ਦਰਵਾਜ਼ੇ ਬਹੁਤ ਹੀ ਮੈਨੂੰ ਜ਼ਿਆਦਾ ਅਟਰੈਕਟਿਵ ਕਰ ਰਹੇ ਹੈਗੇ। ਡੋਰ ਇਹਨਾਂ ਦੇ ਬਹੁਤ ਸੋਹਣੇ, ਇਹਨਾਂ ਨੇ ਉੱਦਾਂ ਹੀ ਸਾਂਭ ਕੇ ਰੱਖੇ ਆ। ਆਹ ਵਾਲਾ ਟੁੱਟ ਗਿਆ ਇੱਥੇ ਇੱਕ, ਬਹੁਤ ਸੋਹਣੇ ਸਾਂਭੇ ਆ। ਤੇ ਕਿਲ੍ਹੇ ਦੀਆਂ ਦਰਵਾ ਦੀਵਾਰਾਂ ਦੇਖੋ ਤੁਸੀਂ ਬਾਹਰਲੇ ਪਾਸਿਓਂ ਕਿੰਨੀਆਂ ਉੱਚੀਆਂ ਉੱਚੀਆਂ ਬਣਾਈਆਂ ਇਹਨਾਂ ਨੇ। ਦੁਸ਼ਮਣ ਤੇ ਕਿਤੇ ਦੂਰੋਂ ਦੂਰੋਂ ਤੱਕ ਨਹੀਂ ਇਹਨਾਂ ਤੇ ਕਿਲ੍ਹੇ ਇਹਨਾਂ ਦੀਆਂ ਦੀਵਾਰਾਂ ਤੇ ਚੜ੍ਹ ਸਕਦੇ ਸੀਗੇ। ਸੋ ਇਸ ਕਿਲ੍ਹੇ ਦੇ ਅੰਦਰ ਹੀ ਇੱਕ ਛੋਟਾ ਜਿਹਾ ਸ਼ਿਵ ਪਾਰਵਤੀ ਮੰਦਿਰ ਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਆ। ਤੇ ਇਹ ਵਾਲਾ ਬੋਰਡ ਦੇਖੋ, ਕਿੰਨਾ ਪੁਰਾਣਾ ਬੋਰਡ, ਅੱਜ ਵੀ ਉੱਦਾਂ ਦਾ ਉੱਦਾਂ ਹੀ ਹੈ ਬਣਿਆ। ਇਸ ਮੈਂ ਪਰਚੇਸ ਕੀਤੀ ਸੀਗੀ ਤਿੰਨ ਸੌ ਵਾਲੀ ਟਿਕਟ। ਅਗਰ ਤੁਸੀਂ ਇਹ ਕੈਮਲ ਰਾਈਡ ਔਰ ਜਿਹੜਾ ਤੁਸੀਂ ਇੱਕ ਸਕੂਟਰ ਵਗੈਰਾ ਚਲਾਉਣਾ ਚਾਹੁੰਦੇ ਹੋ ਤੇ ਤੁਸੀਂ ਇਸ ਟਿਕਟ ਦੀ ਕਾਸਟ ਕਿੰਨੀ ਸੀਗੀ? ਚਾਰ ਸੌ।
ਵੀ ਕਰ ਸਕਦੇ ਤੁਸੀਂ, ਪਰ ਇਹ ਛੋਟੀ ਜਿਹੀ ਰਾਈਡ ਦਿੰਦੀ ਹੈ, ਬਸ ਇੱਥੇ ਇੱਥੇ ਘੁਮਾ ਦੇਣਾ ਇਹਨਾਂ ਨੇ, ਤੇ ਮੈਂ ਕੋਈ ਨਹੀਂ ਲਈ ਹੈਗੀ ਆ।
ਹਾਂਜੀ, ਤੇ ਆਹ ਜੀ ਕਿਲ੍ਹੇ ਦਾ ਤੋਸ਼ਖਾਨਾ, ਜਿਹਦੇ ਵਿੱਚ ਕਿ ਉਸ ਸਮੇਂ ਦੇ ਸਿੱਕੇ, ਗਹਿਣੇ, ਜਵਾਹਰਾਤ, ਹਥਿਆਰ ਸਾਰੇ ਜਿਹੜੇ ਕੀਮਤੀ ਸੀਗੇ ਉਹ ਰੱਖੇ ਜਾਂਦੇ ਸੀਗੇ। ਤੇ ਕਹਿੰਦੇ ਨੇ ਕਿ ਕਿਸੇ ਵੇਲੇ ਇਸ ਤੋਸ਼ਖਾਨੇ ਦੇ ਵਿੱਚ ਕੋਹੇਨੂਰ ਹੀਰਾ ਵੀ ਹੋਇਆ ਕਰਦਾ ਸੀਗਾ, ਤੇ ਅੱਜ ਇਸ ਤੋਸ਼ਖਾਨੇ ਦੇ ਅੰਦਰ ਕੋਹੇਨੂਰ ਹੀਰੇ ਦੀ ਇੱਕ ਡੁਪਲੀਕੇਟ ਕਾਪੀ ਵੀ ਪਈ ਹੋਈ ਹੈ, ਜਿਹਨੂੰ ਦੇਖ ਕੇ ਕਿ ਮੈਨੂੰ ਤੇ ਬਹੁਤ ਹੀ ਵਧੀਆ ਮਹਿਸੂਸ ਹੋਇਆ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਵੀ ਆਓ ਤੇ ਇਸ ਕਿਲ੍ਹੇ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ ਤੇ ਆਪਣੇ ਪੰਜਾਬੀ ਅਮੀਰ ਵਿਰਸੇ ਨੂੰ ਦੇਖੋ ਆ ਕੇ ਤੁਸੀਂ ਸਾਰੇ।
ਉਹ ਆ ਜੀ ਮੇਨ ਕਿਲ੍ਹੇ ਦਾ ਖੂਹ, ਜਿੱਥੋਂ ਕਿ ਸਾਰਾ ਪਾਣੀ ਵਰਤਿਆ ਜਾਂਦਾ ਸੀਗਾ ਨਹਾਉਣ ਲਈ, ਕਿਚਨ ਵਾਸਤੇ ਸਾਰਾ ਪਾਣੀ ਯੂਜ਼ ਕੀਤਾ ਜਾਂਦਾ ਸੀ। ਤੇ ਅੱਜ ਵੀ ਇਹਨਾਂ ਨੇ ਉਹਨੂੰ ਉੱਦਾਂ ਹੀ ਸਾਂਭ ਕੇ ਰੱਖਿਆ, ਪਰ ਦੇਖ ਸਕਦੇ ਹੋ ਤੁਸੀਂ ਕਿ ਇਹ ਟੁੱਟ ਗਈਆਂ ਸਾਰੀਆਂ, ਜਿਨ੍ਹਾਂ ਵਿੱਚੋਂ ਪਾਣੀ ਨਿਕਲ ਕੇ ਉੱਪਰ ਨੂੰ ਆਉਂਦਾ ਸੀਗਾ। ਤੇ ਹੁਣ ਮੈਂ ਜਾਵਾਂਗੀ ਜੀ ਉੱਪਰ, ਤੇ ਉੱਪਰੋਂ ਵੀ ਤੁਹਾਨੂੰ ਆ ਸਾਰਾ ਮੈਂ ਕਿਲ੍ਹਾ ਦਿਖਾਵਾਂਗੀ। ਚਲੋ ਆਜੋ ਫਿਰ ਤੁਸੀਂ ਹੁਣ ਮੇਰੇ ਨਾਲ ਅੱਗੇ। ਸੋ ਆ ਜੀ ਤੁਸੀਂ ਦੇਖ ਸਕਦੇ ਹੋ ਕਿ ਇਹ ਤੋਪ ਤੋਪ ਪਈ ਹੋਈ ਹੈ ਇੱਥੇ। ਜੇ ਤੁਸੀਂ ਉੱਪਰ ਆਓਗੇ ਤੇ ਆਹ ਕਿਲ੍ਹੇ ਦਾ ਇੱਧਰੋਂ ਨੂੰ ਦਿਖਾਇਓ ਥੋੜ੍ਹਾ ਜਿਹਾ ਤੁਸੀਂ, ਇਹ ਵਾਲਾ ਕਿਲ੍ਹੇ ਦਾ ਮੇਨ, ਸ਼ਾਇਦ ਇੱਥੇ ਸੈਨਿਕ ਤਾਇਨਾਤ ਹੁੰਦੇ ਹੋਣਗੇ ਤੇ ਦੇਖਦੇ ਹੋਣਗੇ ਦੁਸ਼ਮਣ ਨੂੰ ਦੂਰੋਂ, ਤੇ ਇਸ ਤੋਪ ਨਾਲ ਅਟੈਕ ਕਰਦੇ ਹੋਣਗੇ। ਇਹਨਾਂ ਦਰਵਾਜ਼ਿਆਂ ਦੇ ਅੰਦਰ ਤੁਸੀਂ ਜੇ ਜਾਣਨਾ ਚਾਹੁੰਦੇ ਹੋ ਕਿ ਕੀ ਹੈਗਾ ਵਾ, ਤੇ ਇਹਦੀ ਐਂਟਰੀ ਵੀ ਹੈਗੀ ਹੈਗੀ। ਪਹਿਲਾਂ ਇਹ ਬੈਕ ਸਾਈਡ ਸੀਗੀ, ਤੇ ਇਹਨਾਂ ਨੇ ਕਿਹਾ ਕਿ ਐਂਟਰੀ ਜੇ ਤੁਸੀਂ ਕਰਵਾਉਣੀ ਹੈ ਤੇ ਅਗਲੇ ਪਾਸੇ ਟਿਕਟ ਲੈ ਲਓ, ਥਰਟੀ ਰੁਪੀਸ ਦੀ ਹੈ। ਤੇ ਚਲੋ ਅਸੀਂ ਲੈਂਦੇ ਹਾਂ ਟਿਕਟ, ਤੇ ਹੁਣ ਇਹਨੂੰ ਅੰਦਰੋਂ ਵੀ ਦੇਖਦੇ ਆ। ਚਲੋ ਆ ਜਾਓ ਜੀ। ਆਹ ਸੀਗਾ ਜੀ ਇਸ ਕਿਲ੍ਹੇ ਦਾ ਸ਼ਸਤਰ ਘਾਟ, ਜਿਹੜਾ ਮੈਂ ਤੁਹਾਨੂੰ ਪਿੱਛੇ ਦੱਸ ਕੇ ਆਈ ਕਿ ਮੈਂ ਇਹਦੀ ਐਂਟਰੀ ਇਹਦੀ ਫਰੰਟ ਤੋਂ ਹੈ, ਤੇ ਪਰ ਅਸੀਂ ਇਹਦੀ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਅਲਾਓ ਨਹੀਂ ਹੈ ਸਾਨੂੰ, ਤੇ ਫਿਰ ਅਸੀਂ ਨਹੀਂ ਅੰਦਰ ਇਹਦੀ ਐਂਟਰੀ ਟਿਕਟ ਲਈ, ਤੇ ਬਾਹਰੋਂ ਹੀ ਤੁਹਾਨੂੰ ਦਿਖਾ ਦਾਂਗੀ ਮੈਂ। ਦੇਖੋ, ਇੱਥੇ ਸਾਰੇ ਕਿਲ੍ਹੇ ਦੇ ਹਥਿਆਰ ਰੱਖੇ ਜਾਂਦੇ ਸੀਗੇ ਦੁਸ਼ਮਣਾਂ ਨੂੰ ਲੜਨ ਲਈ, ਜਿਵੇਂ ਬੰਦੂਕਾਂ, ਕਿਰਪਾਨਾਂ ਸਭ ਰੱਖਿਆ ਜਾਂਦਾ ਸੀਗਾ ਇੱਥੇ। ਤੁਸੀਂ ਵੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ ਕਿਲ੍ਹੇ ਦਾ। ਸਾਰੇ ਪਾਸੇ ਮਿਊਜ਼ਿਕ ਵੀ ਚੱਲ ਰਿਹਾ, ਮੇਬੀ ਸ਼ਾਮ ਨੂੰ ਇੱਥੇ ਪ੍ਰੋਗਰਾਮ ਹੋਏਗਾ, ਤੇ ਸ਼ਾਮ ਤੱਕ ਮੈਂ ਰੁਕਾਂਗੀ ਇੱਥੇ ਤੇ ਦੇਖਾਂਗੇ ਇਸ ਸਾਰੇ ਖੂਬਸੂਰਤ ਨਜ਼ਾਰੇ ਨੂੰ। ਸੋ ਇਹ ਹੈ ਜੀ ਉਹ ਸ਼ਸਤਰਖਾਨਾ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਸਾਰੇ ਇਹ ਵਾਲੇ ਸ਼ਸਤਰ ਪਏ ਹੈਗੇ ਆ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਗਨ। ਪਰ ਇੱਕ ਸੀਗਾ ਕਿ ਉਹਨਾਂ ਨੇ ਸਾਨੂੰ ਐਂਟਰੀ ਤੇ ਕਰਨ ਦਿੱਤੀ ਹੈਗੀ ਆ, ਪਰ ਅਸੀਂ ਵੀਡੀਓ ਸ਼ੂਟ ਨਹੀਂ ਕਰ ਪਾਏ। ਤੁਸੀਂ ਆਹ ਦੇਖ ਸਕਦੇ ਹੋ ਕਿ ਆਹ ਬੋਰਡ ਤੇ ਲਿਖਿਆ ਹੋਇਆ ਹੈ ਚਲੋਰੋਨੋਮ ਫਾਂਸੀ ਘਰ। ਪਹਿਲਾਂ ਇਹਦਾ ਇੱਕ ਇਤਿਹਾਸਿਕ ਮਿੱਥ ਸੀਗਾ ਕਿ ਇਹ ਜਿਹੜੇ ਦੋ ਕਮਰੇ ਬਣੇ ਹੈਗੇ ਆ, ਆਹ ਵਾਲੇ ਦੋ ਕਮਰੇ, ਇਹ ਫਾਂਸੀ ਘਰ ਹੋਇਆ ਕਰਦੇ ਸੀਗੇ, ਪਰ ਇੱਥੇ ਇਹਨਾਂ ਨੇ ਲਿਖਿਆ ਹੈਗਾ ਕਿ ਇਹ ਫਾਂਸੀ ਘਰ ਨਹੀਂ ਹੈਗਾ। ਇੱਥੇ ਜਿਹੜੇ ਇਹ ਦੋ ਖੂਹ ਬਣੇ ਹੋਏ ਤੁਸੀਂ ਦੇਖ ਸਕਦੇ ਹੋ, ਆਹ ਵਾਲੇ ਦੋ ਖੂਹ, ਇਹ ਪਾਣੀ ਨੂੰ ਸਾਫ਼ ਕਰਕੇ ਤੇ ਇਹਨੂੰ ਵਰਤਿਆ ਜਾਂਦਾ ਸੀ ਕਲੋਰੀਨ ਮਿਲਾ ਕੇ। ਤੇ ਇਹਦਾ ਇੱਕ ਇਦਾਂ ਹੀ ਬਾਹਰਲੇ ਪਾਸੇ ਵੀ ਆਹ ਵਾਲਾ ਖੂਹ ਬਣਿਆ ਹੈਗਾ, ਇਹਨੂੰ ਕਿ ਕਲੋਰੀਨ ਮਿਲਾ ਕੇ ਪਾਣੀ ਨੂੰ ਸਾਫ਼ ਕੀਤਾ ਜਾਂਦਾ ਸੀਗਾ ਤੇ ਫਿਰ ਪੀਣ ਦੇ ਯੋਗ ਬਣਾਇਆ ਜਾਂਦਾ, ਪੀਣ ਦੇ ਲਈ ਵਰਤਿਆ ਜਾਂਦਾ ਸੀਗਾ। ਆਹ ਖੂਹ ਤੁਸੀਂ ਦੇਖ ਸਕਦੇ ਹੋ।
ਸੋ ਇੱਥੇ ਸ਼ੇਰੇ ਪੰਜਾਬ ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਾਰੀ ਜੀਵਨੀ ਨੂੰ ਦਰਸਾਇਆ ਜਾਂਦਾ ਹੈ ਤੇ ਇੱਥੇ ਲੱਗਦਾ ਹੈ ਜੀ ਥ੍ਰੀ ਡੀ ਸ਼ੋਅ, ਤੁਸੀਂ ਇਹਨੂੰ ਵੀ ਦੇਖ ਸਕਦੇ ਹੋ ਆ ਕੇ। ਮਹਾਰਾਜਾ ਰਣਜੀਤ ਸਿੰਘ ਦੀਆਂ ਉਪਲਬਧੀਆਂ ਦੇ ਬਾਰੇ ਤੁਸੀਂ ਜਾਣ ਸਕਦੇ ਹੋ ਸਾਰਾ ਹੀ ਆ ਕੇ ਇੱਥੇ ਇਸ ਥ੍ਰੀ ਡੀ ਸ਼ੋਅ ਦੇ ਵਿੱਚ। ਸੋ ਹੁਣ ਮੈਂ ਤੁਹਾਨੂੰ ਦਿਖਾਵਾਂਗੀ ਇਸ ਕਿਲ੍ਹੇ ਦਾ ਕੈਦੀ ਸੈੱਲ, ਜਿਹੜੀ ਕਿ ਇਹਦੇ ਵਿੱਚ ਕੈਦੀਆਂ ਨੂੰ ਡੱਕਿਆ ਜਾਂਦਾ ਸੀਗਾ ਤੇ ਇਹਨੂੰ ਆਪਾਂ ਪੰਜਾਬੀ ਦੇ ਵਿੱਚ ਕੈਦਖਾਨਾ ਕਹਿੰਦੇ ਆ। ਤੁਸੀਂ ਆ ਇਹਦੀ ਹਿਸਟਰੀ ਸਕਰੀਨਸ਼ਾਟ ਕਰਕੇ ਵੀ ਪੜ੍ਹ ਸਕਦੇ ਹੋ। ਇੱਥੋਂ ਸ਼ੀਸ਼ਾ ਟੁੱਟਾ ਹੈ, ਮੈਂ ਤੁਹਾਨੂੰ ਦਿਖਾ ਸਕਦੀ ਹਾਂ ਇੱਥੋਂ ਦੇ ਅੰਦਰੋਂ ਦੀ ਹੱਥ ਇੱਦਾਂ ਕਰਕੇ। ਆਹ ਵਾਲੀ ਉਹ ਜੇਲ੍ਹ ਹੈ ਜਿੱਥੇ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਆਹ ਤੁਸੀਂ ਦੇਖੋ ਜੀ, ਖਾਲਸਾ ਦੇ ਝੰਡੇ ਝੂਲ ਰਹੇ ਨੇ ਤੇ ਇਹ ਆ ਸਾਰੇ ਕਿਲ੍ਹੇ ਦੇ ਬਾਹਰਲੇ ਪਾਸੇ ਵਾਲਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦੀ ਚਾਰ ਦੀਵਾਰੀ ਵੱਲ। ਇਹ ਸਾਰੀਆਂ ਕਿਲ੍ਹੇ ਦੀਆਂ ਦੀਵਾਰਾਂ ਹੀ ਨੇ ਬਾਹਰਲੀ ਸਾਈਡ ਤੋਂ ਤੇ ਅੰਦਰਲੇ ਪਾਸੇ ਤੁਹਾਨੂੰ ਮੈਂ ਸਾਰਾ ਦਿਖਾ ਕੇ ਆਈ ਹਾਂ। ਤੇ ਮੈਂ ਇਸ ਟਾਈਮ ਉੱਥੇ ਆ ਖੜ੍ਹੀ ਜਿੱਥੇ ਤੁਹਾਨੂੰ ਮੈਂ ਥੱਲੇ ਜੇਲ੍ਹ ਦਿਖਾਈ ਹੈ। ਇਹ ਜੇਲ੍ਹ ਦੇ ਉੱਪਰਲੇ ਵਾਲੇ ਪਾਸੇ ਦੀ ਇਹ ਜਗ੍ਹਾ ਹੈ। ਆ ਦੇਖੋ ਜੀ, ਕਿਲ੍ਹੇ ਦੀਆਂ ਦੀਵਾਰਾਂ ਦੇਖੋ ਕਿੰਨੀਆਂ ਉੱਚੀਆਂ ਉੱਚੀਆਂ ਬਣਾਈਆਂ ਇਹਨਾਂ ਨੇ, ਬਹੁਤ ਹੀ ਜ਼ਿਆਦਾ ਉੱਚੀਆਂ। ਉਦੋਂ ਦੁਸ਼ਮਣ ਕਿਲ੍ਹੇ ਦੇ ਵਿੱਚ ਐਂਟਰ ਕਰਨ ਵੇਲੇ ਵੀ ਸੌ ਵਾਰੀ ਸੋਚਦਾ ਹੋਣਾ ਕਿ ਅਸੀਂ ਇਸ ਕਿਲ੍ਹੇ ਨੂੰ, ਕਿਲ੍ਹੇ ਦੀਆਂ ਦੀਵਾਰਾਂ ਨੂੰ ਕਿਵੇਂ ਕਿਵੇਂ ਅਸੀਂ ਇਹ ਕਿਲ੍ਹੇ ਦੀਆਂ ਦੀਵਾਰਾਂ ਨੂੰ ਚੜ੍ਹ ਕੇ ਤੇ ਉੱਪਰ ਪਾਰ ਕਰਨਾ ਹੈ। ਸੌ ਵਾਰੀ ਸੋਚਣਾ ਪੈਂਦਾ ਹੋਣਾ, ਤਾਂ ਹੀ ਤੇ ਇਹ ਕਿਲ੍ਹੇ ਇੰਨੇ ਮਸ਼ਹੂਰ ਹੈਗੇ ਸੁਰੱਖਿਆ ਦੇ ਪ੍ਰਬੰਧ ਵਿੱਚ। ਤੇ ਇੱਧਰ ਇੱਕ ਰੂਮ ਵੀ ਬਣਿਆ ਹੈ ਜਿੱਥੇ ਆਪਣੀਆਂ ਸੋਹਣੀਆਂ ਸੋਹਣੀਆਂ ਜਿਹੀਆਂ ਪੰਜਾਬੀ ਭੈਣਾਂ ਸੋਹਣੀ ਸੋਹਣੀ ਡਰੈਸ ਵਿੱਚ ਬਣੀਆਂ ਬੈਠੀਆਂ ਬਣੀਆਂ ਬੈਠੀਆਂ ਹੈਗੀਆਂ ਤੇ ਇਹ ਸਾਨੂੰ ਹੁਣ ਇਹ ਗਾ ਕੇ ਦੱਸਣਗੀਆਂ ਕੁਝ ਤੇ ਮੈਂ ਇਹਨੂੰ ਸਾਰਿਆਂ ਨੂੰ ਆਪਣੇ ਕੈਮਰੇ ਦੇ ਅੰਦਰ ਕੈਚ ਕਰਾਂਗੀ।
ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਮੇਰੀ ਮੈਨੂੰ ਯਾਦ ਹੈ ਆਵੇ ਜਦ ਚਰਖੇ ਵੱਲ ਵੇਖਾਂ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਚਰਖੇ ਦਾ ਮੈਂ ਰੰਗ ਕੀ ਆਖਾਂ, ਰੰਗ ਆਖਾਂ ਸੁਨਹਿਰੀ। ਚਰਖੇ ਦਾ ਮੈਂ ਰੰਗ ਕੀ ਆਖਾਂ, ਰੰਗ ਆਖਾਂ ਸੁਨਹਿਰੀ। ਬਾਬਲ ਮੇਰੇ ਖਤ ਜੋ ਪੜ੍ਹਿਆ, ਰੋਇਆ ਭਰੀ ਕਚਹਿਰੀ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ।
ਹਾਂਜੀ, ਤੇ ਤੁਸੀਂ ਇੱਥੇ ਆਹ ਗੇਮ ਵੀ ਖੇਡ ਸਕਦੇ ਹੋ। ਇੱਦਾਂ ਦੇ ਇਹਨਾਂ ਨੇ ਡੱਬੇ ਰੱਖੇ ਆ ਤੇ ਆਹ ਦੋ ਬਾਲ ਮਿਲਦੀਆਂ ਹੈਗੀਆਂ ਤੇ ਇਹਨੂੰ ਤੁਸੀਂ ਮਾਰ ਕੇ ਤੇ ਇਹਨਾਂ ਨੂੰ ਸੁੱਟ ਕੇ ਤੇ ਤੁਸੀਂ ਆਹ ਕੋਈ ਵੀ ਟੋਇਸ ਜਿੱਤ ਸਕਦੇ ਹੋ। ਮੈਂ ਫਸਟ ਟਰਾਈ ਕੀਤਾ ਤੇ ਮੈਨੂੰ ਲੱਗਿਆ ਕਿ ਮੈਂ ਜਿੱਤ ਗਈ, ਪਰ ਲਾਸਟ ਵਿੱਚ ਮੇਰੇ ਕੋਲ ਸਾਰੀਆਂ ਬਾਲ ਥੱਲੇ ਡਿੱਗ ਗਈਆਂ ਤੇ ਮੈਂ ਗਈ ਹਾਰ।
है मैडम, सिक्का मजाक नहीं कीजिए मैडम।
नहीं है। इसका मतलब मैं जादूगर नहीं हो गई।
अब एक मिनट आप खड़े होइए madam. One two three four है, देखो सर मैडम ये मिल गए। मैडम अपना कमीज दिलाइए।
ਕੋਇਨ ਮਿਲ ਗਏ, ਕੋਇਨ ਮਿਲ ਗਏ, ਮੈਡਮ ਨੇ ਛੁਪਾ ਲਈ ਇਹਦੇ ਅੰਦਰ।
आज देखो सर मैडम, मैडम ने पुरानी आदत नहीं छोड़ी है। बैठो मैडम।
ਨੀ ਤੂੰ ਆ ਅੰਮੀਏ, ਫੇਰਾ ਪਾ ਅੰਮੀਏ, ਤੇਰੀ ਧੀ ਦਾ ਵਿਆਹ ਗਿੱਧਾ ਪਾ ਅੰਮੀਏ, ਤੇਰੀ ਧੀ ਦਾ ਵਿਆਹ ਗਿੱਧਾ ਪਾ ਅੰਮੀਏ, ਤੇਰੀ ਧੀ ਦਾ ਵਿਆਹ ਗਿੱਧਾ ਪਾ ਅੰਮੀਏ। ਬਾਗ ਵੀ ਲਵਾਨੀ ਆ, ਬਗੀਚਾ ਵੀ ਲਵਾਨੀ ਆ, ਬਾਗ ਵੀ ਲਵਾਨੀ ਆ, ਬਗੀਚਾ ਵੀ ਲਵਾਨੀ ਆ, ਵਿੱਚ ਲਵਾਨੀ ਆ ਅੱਗ ਹਾਣੀਆਂ, ਮੇਰਾ ਢੋਲੇ ਖਾਂਦਾ ਲੱਕ ਵੇ ਹਾਣੀਆਂ, ਢੋਲੇ ਖਾਂਦਾ ਲੱਕ ਵੇ ਹਾਣੀਆਂ, ਢੋਲੇ ਖਾਂਦਾ ਲੱਕ ਵੇ ਹਾਣੀਆਂ। ਓਏ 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 ਓਏ, ਬੱਲੇ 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 ਬੱਲੇ। ਮੁੱਛਾਂ ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ, ਕੁੰਡੀਆਂ ਕਰਾ ਕੇ, ਜੁੱਤੀ ਤਿੱਲੇਦਾਰ ਪਾ ਕੇ, ਅੜਿਆ ਨਾ ਕਰ ਬਾਰੇ ਸਾਰੇ ਮੁੰਡਿਆ, ਤੈਨੂੰ ਪਟਣਾ ਮੈਂ ਬਾਰੇ ਕੇ ਪਟੋਲਾ ਮੁੰਡਿਆ, ਤੈਨੂੰ ਪਟਣਾ ਮੈਂ ਬਾਰੇ ਕੇ ਪਟੋਲਾ ਮੁੰਡਿਆ, ਤੈਨੂੰ ਪਟਣਾ ਬਾਰੇ ਕੇ ਪਟੋਲਾ ਮੁੰਡਿਆ।
ਸੋ ਗਾਈਜ਼, ਇਹ ਸੀਗਾ ਗੋਬਿੰਦਗੜ੍ਹ ਕਿਲੇ ਦਾ ਟੂਰ। ਹੋਪ ਸੋ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਵੇਗਾ ਤੇ ਮੈਂ ਤੇ ਖੂਬ ਇੰਜੋਏ ਕੀਤਾ ਤੇ ਤੁਸੀਂ ਵੀ ਮੇਰੇ ਨਾਲ ਨਾਲ ਖੂਬ ਇੰਜੋਏ ਕੀਤਾ ਹੋਊਗਾ। ਤਾਂ ਚਲੋ ਮਿਲਦੇ ਹਾਂ ਜੀ ਹੁਣ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਕੇ ਲਈ bye bye. So once again ਥੋੜਾ ਮੇਰਾ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਦੇ ਰਹਿਣਾ। ਟਰੈਵਲਰ Billa Dalla, bye bye.
ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ, ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ।